ਤੁਹਾਡਾ ਸਾਡੇ ਚੈਨਲ Sidhuboutiquebarnala ਤੇ ਜੀ। ਤੇ ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋਵੋਗੇ? ਅਸੀਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹਾਂ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਾਂ ਨੂੰ ਸੋਹਣੇ ਸੋਹਣੇ ਮੈਸੇਜ ਕਰਕੇ ਆਪਣਾ ਹੌਸਲਾ ਅਫਜ਼ਾਈ ਕਰਦੇ ਆ। ਤੇ ਵੀਡੀਓ ਨੂੰ ਲਾਈਕ ਕਰਨ ਵਿੱਚ ਤੁਸੀਂ ਸਾਰੇ ਬਹੁਤ ਕਿਰਸ ਕਰਦੇ ਹੋ। ਆਪਾਂ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣੇ ਤੋਂ ਕੱਪੜੇ ਬਾਈ ਕੀਤੇ ਹੈਗੇ, ਸੂਟ ਬਾਈ ਕੀਤੇ ਆ। ਸਾਰਿਆਂ ਨੇ ਬਹੁਤ ਵਧੀਆ ਆਪਣੇ ਸੂਟ ਪਸੰਦ ਕੀਤੇ ਆ ਖੀਨ ਖਾਬ ਦੇ ਸੂਟ। ਤੇ ਹੁਣ ਆਪਣੇ ਤੋਂ ਹੋ ਗਏ ਸੀ, ਮੈਨੂੰ ਲੱਗਦਾ ਵੀ ਦਸ ਬਾਰਾਂ ਦਿਨ ਹੋ ਗਏ ਵੀਡੀਓ ਪਈ ਨੂੰ, ਵੀਡੀਓ ਪਾਈ ਨਹੀਂ ਗਈ ਸੀ ਖੀਨ ਖਾਬ ਦੇ ਸੂਟਾਂ ਦੀ। ਤੇ ਭੈਣਾਂ ਮੱਠੀਆਂ ਪੈ ਗਈਆਂ ਪਿਛਲੀਆਂ ਵੀਡੀਓ ਦੇਖ ਕੇ। ਚਲੋ ਆਪਾਂ ਨੂੰ ਜੋ ਆਰਡਰ ਆਏ ਸੀਗੇ, ਤੇ ਅਸੀਂ ਸੋਚਿਆ ਵੀ ਚਲੋ ਇੱਕ ਵਾਰੀ ਹੋਰ, ਹਜੇ ਵਿਆਹਾਂ ਦਾ ਸੀਜ਼ਨ, ਆਪਾਂ ਭੈਣਾਂ ਨੂੰ ਖੀਨ ਖਾਬ ਦੇ ਸੂਟ ਦਿਖਾਉਣੇ ਆ ਜੀ। ਅੱਜ ਫੇਰ ਆਪਾਂ ਪੰਦਰਾਂ ਕਲਰ ਲੈ ਕੇ ਆਏ ਜੀ ਖੀਨ ਖਾਬ ਦੇ ਸੂਟਾਂ ਦੇ, ਪੂਰੇ ਪੰਦਰਾਂ ਕਲਰ ਹੈ ਜੀ। ਤੁਸੀਂ ਵੀਡੀਓ ਸਾਰੀ ਦੇਖਣੀ ਹੈਗੀ, ਸਕਿੱਪ ਕਰਕੇ ਵੀਡੀਓ ਨਾ ਦੇਖਿਆ ਕਰੋ। ਆਪਾਂ ਭੈਣਾਂ ਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ। ਤੇ ਵੀਡੀਓ ਸ਼ੇਅਰ ਵੀ ਬਹੁਤ ਘੱਟ ਕਰਦੇ ਹੋ ਤੁਸੀਂ, ਅੱਗੇ ਤੋਂ ਅੱਗੇ ਸ਼ੇਅਰ ਨਹੀਂ ਕਰਦੇ ਵੀਡੀਓ ਨੂੰ। ਗਰੁੱਪਾਂ ਵਿੱਚ ਸ਼ੇਅਰ ਕਰਿਆ ਕਰੋ, ਆਪਣੇ ਅੱਗੇ ਤੋਂ ਅੱਗੇ ਭੈਣਾਂ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਸਾਰਿਆਂ ਨੂੰ ਆਪਣੀ ਕਲੈਕਸ਼ਨ ਦਾ ਪਤਾ ਲੱਗ ਸਕੇ। ਤੇ ਅੱਜ ਆਪਾਂ ਮੈਚਿੰਗਾਂ ਵੀ ਨਾਲ ਹੀ ਦਿਖਾਵਾਂਗੇ ਤੁਹਾਨੂੰ, ਜਿਹੜੀਆਂ ਜਿਹੜੀਆਂ ਮੈਚਿੰਗਾਂ ਆਪਣੇ ਕੋਲੇ ਅਵੇਲੇਬਲ ਹੈਗੀਆਂ ਆਪਾਂ ਦਿਖਾਵਾਂਗੇ। ਚਲੋ ਆਪਾਂ ਨਹੀਂ ਵੀ ਹੁੰਦਾ ਤਾਂ ਵੀ ਆਪਾਂ ਅਵੇਲੇਬਲ ਤਾਂ ਕਰਾ ਰਹੇ ਹਾਂ ਮੈਚਿੰਗਾਂ, ਜੇ ਉਹ ਵੀ ਭੈਣਾਂ ਨੇ ਮੈਚਿੰਗ ਸੂਟ ਲੈਣੇ, ਆਪਾਂ ਸਲਵਾਰਾਂ ਪਿਓਰ ਨੈਚੁਰਲ ਕਰੇਪ ਦੀਆਂ ਲਾ ਕੇ ਦੇ ਰਹੇ ਹਾਂ। ਤੇ ਕਈ ਵਾਰੀ ਥੋੜੀ ਪ੍ਰੋਬਲਮ ਆਉਂਦੀ ਹੈ ਵੀ ਕੋਈ ਕਲਰ ਨਹੀਂ ਮਿਲਦਾ, ਤੇ ਡਾਈ ਕਰਾ ਕੇ ਆਪਾਂ ਨਹੀਂ ਦਿੰਦੇ ਜੀ। ਡਾਈ ਵਾਲੇ ਰੰਗ ਦਾ ਆਪਾਂ ਵਿਸ਼ਵਾਸ ਨਹੀਂ ਕਰਦੇ ਹੈਗੇ, ਕਿਉਂਕਿ ਧੋਣ ਤੋਂ ਬਾਅਦ ਕਈ ਵਾਰੀ ਰੰਗ ਉਤਰ ਜਾਂਦਾ, ਫਿਰ ਉਹ ਲਾਂਭਾ ਹੋ ਜਾਂਦਾ। ਲਾਂਭਾ ਆਪਾਂ ਬਿਲਕੁਲ ਵੀ ਨਹੀਂ ਲੈਣਾ ਭੈਣਾਂ ਤੋਂ, ਤੇ ਪਿਓਰ ਚੀਜ਼ ਆਪਾਂ ਦੇਣੀ ਹੈ ਭੈਣਾਂ ਨੂੰ। ਤੇ ਡਾਈਵਲ ਕੱਪੜਾ ਦਿੰਨੇ ਆ ਜੀ ਆਪਾਂ, ਪੂਰਾ ਮਿਲ ਮੇਡ ਡਾਈ ਹੁੰਦੀ ਹੈ ਜਿਹੜੀ, ਉਹੀ ਆਪਾਂ ਸਲਵਾਰਾਂ ਲਾ ਕੇ ਦਿੰਨੇ ਆ ਭੈਣਾਂ ਨੂੰ। ਤੇ ਆਓ ਜੀ ਆਪਾਂ ਹੁਣ ਕਲਰ ਸ਼ੋਅ ਕਰਦੇ ਆਂਗੇ ਸਾਰੇ, ਵੀਡੀਓ ਨੂੰ ਪੂਰੀ ਦੇਖਿਓ। ਤੇ ਪਹਿਲਾ ਕਲਰ ਹੀ ਬਹੁਤ ਸੋਹਣਾ ਆ ਗਿਆ ਜੀ, ਰਾਮਾ ਗ੍ਰੀਨ ਕਲਰ ਆ ਗਿਆ, ਬਹੁਤ ਹੀ ਸੋਹਣਾ। ਇਹ ਬਹੁਤ ਭੈਣਾਂ ਦੀ ਪਸੰਦ ਬਣਿਆ ਹੋਇਆ ਜੀ ਕਲਰ। ਇਹ ਕੰਚਈ ਕਲਰ ਵੀ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ ਇਹਨੂੰ, ਅਸੀਂ ਤਾਂ ਕੰਚਈ ਰੰਗ ਵੀ ਕਹਿ ਕਹਿ ਦਿੰਨੇ ਆ, ਤੇ ਰਾਮਾ ਗ੍ਰੀਨ ਕਲਰ ਵੀ ਬੋਲਿਆ ਜਾਂਦਾ ਜੀ। ਇਹ ਮੈਚਿੰਗ ਆ ਗਈ ਇਹਦੇ ਨਾਲ ਸਲਵਾਰ। ਜਿਹਨੇ ਆਲ ਓਵਰ ਸੂਟ ਲੈਣਾ, ਆਪਾਂ ਆਲ ਓਵਰ ਵੀ ਸੂਟ ਦੇਵਾਂਗੇ ਜੀ। ਜਿਨ੍ਹਾਂ ਨੇ ਮੈਚਿੰਗ ਕਰਕੇ ਲੈਣਾ, ਆਪਾਂ ਮੈਚਿੰਗ ਵੀ ਦੇਵਾਂਗੇ ਜੀ। ਰੇਟ ਆਪਣਾ ਉਹੀ ਰਹਿਣਾ ਜੀ, ਪੰਦਰਾਂ ਸੌ ਰੁਪਇਆ ਰੇਟ ਹੋਵੇਗਾ ਜੀ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਜਿਹੜਾ ਨੇ ਇਹ ਗੱਲਾਂ ਆਪਾਂ ਨੂੰ ਮੈਸੇਜ ਕਰਨਾ ਹੁੰਦਾ, ਪਲੀਜ਼ ਮੈਸੇਜ ਨਾ ਕਰਿਆ ਕਰੋ ਵੀ ਵੱਧ ਘੱਟ ਰੇਟ ਵਾਲਾ। ਤੇ ਆਪਾਂ ਆਪ ਦੇਖੋ, ਆਪਾਂ ਬੈਕ ਤੋਂ ਵੀ ਦਿਖਾ ਰਹੇ ਹਾਂ ਬਾਰ-ਬਾਰ ਵੀ ਇਹ ਪਿਓਰ ਦੀ ਨਿਸ਼ਾਨੀ ਹੁੰਦੀ ਹੈ, ਕੋਈ ਧਾਗਾ ਨਹੀਂ ਹੈਗਾ, ਬਿਲਕੁਲ ਸੌਫਟ ਕੱਪੜਾ ਜੀ। ਇਹ ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਮੁਲਾਇਮ, ਸਾਰਾ ਸੌਫਟ ਹੈ, ਕੋਈ ਚੁਭਣ ਵਾਲੀ ਇਹਦੇ ਵਿੱਚ ਤਾਰ ਨਹੀਂ ਹੈਗੀ। ਆਪਾਂ ਕੰਨੀ ਵੀ ਦਿਖਾ ਦਿੰਨੇ ਆ, ਕੋਈ ਚੁਭਣ ਵਾਲਾ ਕੱਪੜਾ ਨਹੀਂ। ਜਿੰਨੇ ਸੂਟ ਗਏ ਹਜ਼ਾਰਾਂ ਦੀ ਗਿਣਤੀ 'ਚ ਆਪਣੇ ਕੋਲੋਂ ਸੂਟ ਭੈਣਾਂ ਨੇ ਬਾਏ ਕੀਤੇ ਆ, ਸਾਰਿਆਂ ਨੇ ਬਹੁਤ ਪਸੰਦ ਕੀਤੇ ਆ। ਬਿਲਕੁਲ ਸੌਫਟ ਕੱਪੜਾ ਜੀ, ਤੁਸੀਂ ਇਹਨੂੰ ਰਿੰਗ ਦੇ ਵਿੱਚੋਂ ਵੀ ਕੱਢ ਸਕਦੇ ਹੋ, ਇੰਨਾ ਸੌਫਟ ਕੱਪੜਾ ਹੈ।
ਬਿਲਕੁਲ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਭੈਣਾਂ ਫੋਨ ਕਰਕੇ, ਮੈਸੇਜ ਕਰਕੇ ਵੀ ਪੁੱਛਦੀਆਂ ਸਾਨੂੰ ਵੀ ਚੁਭਣ ਵਾਲਾ ਕੱਪੜਾ ਤਾਂ ਨਹੀਂ ਹੈਗਾ, ਕਿਉਂਕਿ ਆਪਾਂ ਪਹਿਲੇ ਦਿਨ ਤੋਂ ਦੱਸ ਰਹੇ ਹਾਂ, ਬਹੁਤ ਵੀਡੀਓ ਪੈ ਗਈਆਂ ਆਪਣੀਆਂ ਖੀਨ ਖਾਬ ਦੇ ਸੂਟਾਂ ਦੀਆਂ। ਤੇ ਇਹ ਦੂਸਰਾ ਕਲਰ ਆ ਗਿਆ ਜੀ, ਲਾਈਟ ਕਲਰ। ਪਹਿਲਾਂ ਆਪਾਂ ਇਹ ਆਲ ਓਵਰ ਸੂਟ ਲੈ ਕੇ ਆਏ ਸੀ ਤੇ ਹੁਣ ਆਪਾਂ ਇਹਦੀ ਮੈਚਿੰਗ ਵੀ ਲੈ ਕੇ ਆਏ ਹਾਂ ਜੀ। ਕੈਮਰੇ 'ਚ ਲੱਗਦਾ ਸ਼ਾਇਦ ਤੁਹਾਨੂੰ ਫਰਕ ਲੱਗਦਾ ਹੋਊਗਾ ਇਹਦਾ ਮੈਚਿੰਗ ਦਾ, ਪਰ ਇਹ ਕਲਰ ਦੇ ਨਾਲ ਬਿਲਕੁਲ ਮੈਚ ਕਰਦਾ। ਜਦੋਂ ਆਪਾਂ ਬਿਨਾਂ ਕੈਮਰੇ ਤੋਂ ਵੇਖਦੇ ਹਾਂ, ਇਹਦੀ ਟੋਨ ਬਿਲਕੁਲ ਮਿਲਦੀ ਹੈ ਜੀ ਸਲਵਾਰ ਦੀ। ਤੇ ਇਹ ਲਾਈਟ ਜਿਹਾ ਆ ਗਿਆ ਜੀ ਪਿਸਤਾ ਕਲਰ। ਜਿਹੜੀਆਂ ਸਾਡੀਆਂ ਸਿਆਣੀ ਉਮਰ ਦੀਆਂ ਭੈਣਾਂ ਨੇ ਲੈਣੇ ਹੈਗੇ, ਉਹਨਾਂ ਵਾਸਤੇ ਇਹ ਕਲਰ ਬਹੁਤ ਹੀ ਪਿਆਰੇ ਕਲਰ ਹੈ ਜੀ। ਇੱਕ ਤੋਂ ਇੱਕ ਕਲਰ ਆਉਣਗੇ ਸਾਰੇ। ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹ, ਬਹੁਤ ਭੈਣਾਂ ਨੇ ਪਸੰਦ ਕੀਤਾ ਜੀ। ਸਿਉਣੇ ਵਰਗਾ ਸੂਟ ਲੱਗਦਾ ਇੱਕ ਤਰ੍ਹਾਂ, ਬਹੁਤ ਹੀ ਸੋਹਣਾ ਸ਼ਾਈਨਿੰਗ ਵਾਲਾ ਕੱਪੜਾ। ਤੇ ਜਿਹਨੇ ਆਲ ਓਵਰ ਲੈਣਾ, ਆਪਾਂ ਆਲ ਓਵਰ ਵੀ ਸੂਟ ਅਵੇਲੇਬਲ ਕਰਾਵਾਂਗੇ ਜੀ। ਜਿਨ੍ਹਾਂ ਨੇ ਮੈਚਿੰਗ ਲੈਣੀ ਹੈ, ਮੈਚਿੰਗ ਵੀ ਲੈ ਸਕਦੇ ਹੋ। ਕੋਈ ਜੇ ਆਪਾਂ ਮੈਚਿੰਗਾਂ ਦਿਖਾਤੀਆਂ ਤੁਹਾਨੂੰ, ਜ਼ਰੂਰੀ ਨਹੀਂ ਹੈ ਵੀ ਤੁਸੀਂ ਮੈਚਿੰਗ ਹੀ ਲੈਣਾ। ਜਿਨ੍ਹਾਂ ਨੇ ਆਲ ਓਵਰ ਲੈਣਾ, ਆਪਾਂ ਆਲ ਓਵਰ ਵੀ ਦਿੰਦੇ ਆ ਜੀ। ਸਾਰਿਆਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ ਜੀ। ਜਿਨ੍ਹਾਂ ਨੇ ਇੱਕ ਨਾਲ ਦੇ ਦੋ ਲੈਣੇ ਹੋਣ, ਉਹ ਵੀ ਬਾਏ ਕਰ ਸਕਦੇ ਆ। ਤੇ ਤੀਸਰਾ ਕਲਰ ਆ ਗਿਆ ਜੀ ਆਪਣਾ, ਰਿਪੀਟ ਦੇ ਵਿੱਚ ਮਹਿੰਦੀ ਕਲਰ ਚੱਲ ਰਿਹਾ। ਜੋ ਤਾਂ ਕਲਰ ਆਪਾਂ ਨੇ ਤੋਂ ਭੈਣਾਂ ਵਾਰ-ਵਾਰ ਆਪਾਂ ਨੂੰ ਜਿਨ੍ਹਾਂ ਕਲਰਾਂ ਦੀ ਡਿਮਾਂਡ ਆ ਰਹੀ ਹੈ, ਉਹ ਤਾਂ ਆਪਾਂ ਰਿਪੀਟ ਦੇ ਵਿੱਚ ਲੈ ਕੇ ਆ ਰਹੇ ਹਾਂ ਜੀ। ਤੇ ਨਾਲ ਆਪਾਂ ਨਵੇਂ ਕਲਰ ਵੀ ਲੈ ਕੇ ਆ ਰਹੇ ਹਾਂ। ਇਹ ਮੈਚਿੰਗ ਆਏਗੀ ਜੀ। ਜਿਨ੍ਹਾਂ ਨੇ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈਣਾ, ਮੈਚਿੰਗ ਲੈ ਸਕਦੇ ਹੋ। ਰੇਟ ਆਲ ਓਵਰ ਦਾ ਵੀ, ਮੈਚਿੰਗ ਦਾ ਵੀ ਪੰਦਰਾਂ ਸੌ ਰੁਪਇਆ ਜੀ ਆਪਣਾ ਫਿਕਸ ਰੇਟ ਹੈ ਜੀ। ਕੋਈ ਸ਼ਿਪਿੰਗ ਚਾਰਜ ਨਹੀਂ, ਸ਼ਿਪਿੰਗ ਚਾਰਜ ਫ੍ਰੀ ਹੋਣਗੇ ਜੀ। ਆਪਾਂ ਬਾਰ-ਬਾਰ ਦੱਸ ਰਹੇ ਹਾਂ ਭੈਣਾਂ ਨੂੰ। ਇਹ ਬਲੈਕ ਸੂਟ ਆ ਗਿਆ ਜੀ, ਬਹੁਤ ਹੀ ਸੋਹਣਾ। ਇਹ ਇੱਕੋ ਹੀ ਸੂਟ ਹੈ ਜੀ ਆਪਣੇ ਕੋਲੇ ਬਲੈਕ, ਜਿਨ੍ਹਾਂ ਨੇ ਵੀ ਬਾਏ ਕਰਨਾ ਤੇ ਕੋਈ ਗੱਲ ਨਹੀਂ, ਇੱਕ ਦੋ ਦਿਨ ਦੇ ਵਿੱਚ ਕਲਰ ਆ ਜਾਣਗੇ, ਆਪਾਂ ਅਵੇਲੇਬਲ ਫੇਰ ਵੀ ਕਰਾਵਾਂਗੇ ਬਲੈਕ ਕਲਰ। ਆਪਣੇ ਕੋਲੇ ਫਿਲਹਾਲ ਇੱਕ ਹੀ ਸੂਟ ਹੈ ਜੀ, ਮੈਚਿੰਗ ਦੇ ਨਾਲ ਵੀ ਲੈ ਸਕਦੇ ਹੋ ਤੁਸੀਂ ਇਹ ਸੂਟ। ਬਲੈਕ ਨੈਚੁਰਲ ਕਰੇਪ ਦੀਆਂ ਸਲਵਾਰਾਂ ਜੀ, ਬਹੁਤ ਹੀ ਸੋਹਣਾ ਫਾਈਨ ਕੁਆਲਿਟੀ ਦਾ ਕੱਪੜਾ ਹੈ ਜੀ। ਇਹ ਆ ਗਿਆ ਜੀ ਮਜੈਂਟਾ ਕਲਰ ਦਾ ਸੂਟ ਆਪਣੇ ਕੋਲੇ। ਇਹ ਵੀ ਮੈਚਿੰਗ ਦੇ ਵਿੱਚ ਹੈ ਜੀ, ਸਾਫ ਸਲਵਾਰ ਦੇ ਨਾਲ ਮੈਚਿੰਗ ਹੋਵੇਗੀ। ਕਈ ਭੈਣਾਂ ਨਾ ਮੈਚਿੰਗ ਨੂੰ ਇਹ ਸਮਝਦੇ ਆ ਵੀ ਕਿਤੇ ਅਲੱਗ ਸਲਵਾਰ ਲਾ ਕੇ ਦੇਣਗੇ, ਆਪਾਂ ਸੇਮ ਕਲਰ ਦੀ ਮੈਚਿੰਗ ਕਰਕੇ ਦਿੰਨੇ ਆ ਜੀ। ਇਹ ਮਜੈਂਟਾ ਕਲਰ ਦਾ ਬਹੁਤ ਹੀ ਫਾਈਨ ਕੁਆਲਿਟੀ ਹੈ ਜੀ। ਤੇ ਇਹ ਕਲਰ ਆ ਗਿਆ ਜੀ ਆਪਣੇ ਕੋਲੇ ਨਵਾਂ। ਪਹਿਲਾਂ ਮਹਿਰੂਨ ਕਲਰ ਆਇਆ ਸੀ ਆਪਣੇ ਕੋਲੇ, ਪਿਓਰ ਮਹਿਰੂਨ, ਤੇ ਇਹ ਥੋੜਾ ਜਿਹਾ ਆ ਗਿਆ ਕਾਫੀ ਮਹਿਰੂਨ ਕਲਰ। ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈਗਾ। ਆਪਾਂ ਸਾਰਾ ਸੂਟ ਖੋਲ ਕੇ ਦਿਖਾਉਣੇ ਆ ਜੀ, ਕਿਉਂਕਿ ਇਹ ਕਲਰ ਆਪਣੇ ਕੋਲੇ ਪਹਿਲੀ ਵਾਰ ਆਇਆ। ਮਹਿਰੂਨ ਤਾਂ ਆਪਣਾ ਸੇਲ ਹੋਇਆ ਜੀ। ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆ ਜੀ। ਇਹ ਮੈਚਿੰਗ ਦੇ ਨਾਲ ਆਊਗਾ, ਸੇਮ ਮੈਚਿੰਗ ਆਏਗੀ ਜੀ। ਬਹੁਤ ਹੀ ਕਾਫੀ ਮਹਿਰੂਨ ਕਲਰ ਹੈ ਜੀ, ਕਾਫੀ ਮਹਿਰੂਨ ਕਲਰ ਕਹਿ ਸਕਦੇ ਹਾਂ, ਡਾਰਕ ਦੇ ਵਿੱਚ ਇਹਨੂੰ ਆਪਾਂ ਕਾਫੀ ਮਹਿਰੂਨ ਕਹਿ ਸਕਦੇ ਹਾਂ। ਤੇ ਰੇਟ ਉਹੀ ਆਉਣਾ ਜੀ ਆਪਣਾ ਪੰਦਰਾਂ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ, ਪੰਦਰਾਂ ਸੌ ਰੁਪਇਆ ਰੇਟ ਹੋਵੇਗਾ ਜੀ।
ਤੇ ਇਹ ਵੀ ਭੈਣਾਂ ਦਾ ਬਹੁਤ ਹੀ ਡਿਮਾਂਡਿੰਗ ਕਲਰ ਹੈ ਜੀ, ਆਪਣਾ ਬਾਰ-ਬਾਰ ਰਿਪੀਟ ਦੇ ਵਿੱਚ ਜਾ ਰਿਹਾ ਹੈ। ਗਾਜਰੀ ਕਲਰ, ਇਹ ਸ਼ਿਮਰ ਦੀ ਸਲਵਾਰ ਆਊਗੀ ਜੀ, ਇਹਦੇ ਨਾਲ ਆਪਾਂ ਸ਼ਿਮਰ ਦੀ ਮੈਚਿੰਗ ਕੀਤੀ ਹੋਈ ਹੈ ਕਿਉਂਕਿ ਕਲਰ ਬੈਸਟ ਮਿਲਦਾ ਹੈਗਾ। ਤੇ ਇਹਦੇ ਵਿੱਚ ਸ਼ਾਈਨਿੰਗ ਆ, ਜਿਵੇਂ ਇਹਦੇ ਵਿੱਚ ਵੀ ਸ਼ਾਈਨਿੰਗ ਆ ਜਾਂਦੀ ਹੈ ਜੀ। ਬਹੁਤ ਹੀ ਸੋਹਣਾ ਗਾਜਰੀ ਕਲਰ, ਰੇਟ ਪੰਦਰਾਂ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਔਰੰਜ ਦੇ ਵੀ ਭੈਣਾਂ ਨੇ ਬਹੁਤ ਹੀ ਆਪਾਂ ਨੂੰ ਆਰਡਰ ਦਿੱਤੇ ਹੈ ਜੀ ਰਿਪੀਟ ਦੇ ਵਿੱਚ। ਔਰੰਜ ਕਲਰ ਵੀ ਆਪਣਾ ਰਿਪੀਟ ਵਿੱਚ ਜਾ ਰਿਹਾ ਜੀ। ਇਹਦੇ ਨਾਲ ਆ ਗਈ ਜੀ ਇਹ ਕਰੇਬ ਸ਼ਿਮਰ ਦੇ ਵਿੱਚ ਤੇ ਆਪਣਾ ਆ ਗਈ ਇਹ ਕ੍ਰਸ਼ ਸ਼ਿਮਰ ਆ ਗਈ ਹੈ। ਇਹ ਕਰੇਬ ਹੀ ਹੈ ਜੀ, ਇਹ ਕ੍ਰਸ਼ ਦੇ ਵਿੱਚ ਕਰੇਬ ਆਏਗੀ, ਆਪਾਂ ਪਹਿਲਾਂ ਦੱਸ ਦਿੰਨੇ ਹੈਗੇ ਕਿਉਂਕਿ ਸੇਮ ਕਲਰ ਆਪਾਂ ਨੂੰ ਇਸੇ ਕ੍ਰਸ਼ ਦੇ ਵਿੱਚ ਹੀ ਮਿਲਿਆ ਹੈਗਾ। ਤੇ ਪਰ ਭੈਣਾਂ ਵਹਿਮ ਨਾ ਕਰਨ, ਚੁਭਣ ਵਾਲਾ ਕੱਪੜਾ ਨਹੀਂ ਹੈਗਾ, ਇਹ ਕਰੇਬ ਹੀ ਹੈ। ਹੈ ਥੋੜੀ ਕ੍ਰਸ਼ ਦੇ ਵਿੱਚ ਪਿਓਰ ਵਾਲੀ ਨੈਚੁਰਲ ਕਰੇਬ ਹੀ ਹੁੰਦੀ ਹੈ ਇਹ ਵੀ, ਤੇ ਬਿਲਕੁਲ ਸੌਫਟ ਕੱਪੜਾ, ਕੋਈ ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਤੇ ਕਲਰ ਸੇਮ ਆਏਗੀ ਮੈਚਿੰਗ, ਰੇਟ ਪੰਦਰਾਂ ਸੌ ਰੁਪਇਆ ਜੀ। ਔਰੰਜ ਦੇ ਵੀ ਆਪਾਂ ਨੂੰ ਬਹੁਤ ਹੀ ਆਰਡਰ ਆਏ ਆ ਜੀ। ਤੇ ਇਹ ਆ ਗਿਆ ਜੀ ਲਾਈਟ ਫਰੋਜੀ ਕਲਰ, ਇਹ ਵੀ ਭੈਣਾਂ ਨੇ ਬਹੁਤ ਪਸੰਦ ਕੀਤਾ ਰੰਗ, ਆਪਾਂ ਦੁਬਾਰਾ ਫੇਰ ਲੈ ਕੇ ਆਏ ਆ ਭੈਣਾਂ ਦੀ ਡਿਮਾਂਡ ਤੇ। ਲਾਈਟ ਫਰੋਜੀ ਕਲਰ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੀ ਜਾਣੇ ਆ ਜੀ ਤੁਸੀਂ, ਪੁੱਛ ਕੇ ਤੁਸੀਂ ਨਾਲ ਦੀ ਨਾਲ ਪੇਮੈਂਟ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਪੰਦਰਾਂ ਸੌ ਰੁਪਇਆ ਰੇਟ। ਇਹ ਵੀ ਨਿਊ ਕਲਰ ਆ ਗਿਆ ਜੀ ਇਸ ਵਾਰ, ਡਾਰਕ ਆ ਗਿਆ ਫਰੋਜੀ ਕਲਰ, ਡਾਰਕ ਦੇ ਵਿੱਚ ਆ ਗਿਆ ਆਪਣੇ ਕੋਲੇ, ਡਾਰਕ ਫਰੋਜੀ ਕਲਰ ਹੈ ਜੀ। ਤੇ ਆਲ ਓਵਰ ਸੂਟ ਵੀ ਤੁਸੀਂ ਲੈ ਸਕਦੇ ਹੋ। ਤੇ ਮੈਚਿੰਗ ਲੈਣਾ ਹੋਇਆ ਤਾਂ ਇਸ ਕਲਰ ਦੀ ਆਪਾਂ ਨੂੰ ਥੋੜੀ ਪ੍ਰੋਬਲਮ ਆਵੇਗੀ ਕਿਉਂਕਿ ਮੈਂ ਪਲੇਨ ਸਲਵਾਰ ਹੈ ਜਿਹੜੀ ਉਹ ਲਾਈਟ ਕਲਰ ਦੇ ਵਿੱਚ ਆਉਂਦੀ ਹੈ, ਡਾਰਕ ਹੈ। ਤੇ ਇਸ ਕਰਕੇ ਭੈਣਾਂ ਨੂੰ ਆਪਾਂ ਰਿਕੁਐਸਟ ਕਰਦੇ ਹਾਂ ਜਿਨ੍ਹਾਂ ਨੇ ਵੀ ਇਹ ਕਲਰ ਲੈਣਾ ਤੁਸੀਂ ਆਲ ਓਵਰ ਹੀ ਲੈ ਸਕਦੇ ਹੋ ਜੀ। ਬਹੁਤ ਹੀ ਸੋਹਣਾ ਕਲਰ ਹੈਗਾ ਫਰੋਜੀ, ਜੋ ਕਿ ਭੈਣਾਂ ਦੀ ਡਿਮਾਂਡ ਦਾ ਕਲਰ ਹੈ। ਇਹ ਮਹਿੰਦੀ ਦਾ ਆਪਣੇ ਕੋਲੇ ਦੂਸਰਾ ਡਿਜ਼ਾਈਨ ਆ ਗਿਆ ਜੀ, ਇਹ ਦੋ ਡਿਜ਼ਾਈਨਾਂ ਦੇ ਵਿੱਚ ਆਉਂਦਾ ਆਪਣੇ ਕੋਲੇ ਮਹਿੰਦੀ ਕਲਰ। ਇਹ ਥੋੜਾ ਲਾਈਟ ਵੀ ਹੁੰਦਾ, ਥੋੜਾ ਪੈਰਟ ਸ਼ੇਡ ਦੇ ਵਿੱਚ ਮਹਿੰਦੀ ਆ ਜਾਂਦਾ ਜੀ। ਪਹਿਲਾਂ ਵਾਲਾ ਜਿਹੜਾ ਦਿਖਾਇਆ ਸੀ ਉਹ ਡਾਰਕ ਸੀ, ਇਹ ਥੋੜਾ ਪੈਰਟ ਸ਼ੇਡ ਵਿੱਚ ਆ ਜਾਂਦਾ ਮਹਿੰਦੀ ਕਲਰ। ਤੇ ਇਹਦਾ ਪ੍ਰਿੰਟ ਵੀ ਹਟ ਕੇ ਹੈ ਜੀ, ਇਹ ਵੀ ਬਹੁਤ ਹੀ ਸੋਹਣਾ ਹੈ। ਪੂਰੇ ਪੰਦਰਾਂ ਕਲਰ ਹੈ ਜੀ ਆਪਣੇ ਕੋਲੇ, ਵੀਡੀਓ ਨੂੰ ਸਕਿਪ ਨਾ ਕਰਿਓ ਤੁਸੀਂ। ਇਹ ਮਸਟਰਡ ਕਲਰ ਬਹੁਤ ਹੀ ਸੋਹਣਾ ਮਸਟਰਡ ਕਲਰ, ਗੋਲਡਨ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ, ਗੋਲਡਨ ਮਸਟਰਡ ਕਲਰ। ਸਕਰੀਨਸ਼ਾਟ ਲੈ ਕੇ ਤੁਸੀਂ ਨਾਲ ਦੀ ਨਾਲ ਆਪਣਾ ਆਰਡਰ ਬੁੱਕ ਕਰਨਾ ਜੀ।
ਤੇ ਇਹ ਵੀ ਆਪਣਾ ਰਿਪੀਟ ਦੇ ਵਿੱਚ ਜਾ ਰਿਹਾ ਜੀ, blue colour, royal blue colour ਹੈ ਜੀ। ਬਹੁਤ ਹੀ ਡਿਮਾਂਡਿੰਗ ਕਲਰ ਹੈ ਜੀ। ਇਹਦੀ ਵੀ ਮੈਚਿੰਗ ਦੀ ਆਪਾਂ ਨੂੰ ਥੋੜੀ ਪ੍ਰੋਬਲਮ ਆਉਂਦੀ ਹੈ ਤੇ ਜਿੰਨਾ ਭੈਣਾਂ ਨੇ ਸੂਟ ਬਾਏ ਕਰਨਾ, ਤੁਸੀਂ ਸਾਡੇ ਤੋਂ ਆਲ ਓਵਰ ਹੀ ਕਰ ਸਕਦੇ ਹੋ। ਜਿਹੜੀਆਂ ਮੈਚਿੰਗਾਂ ਮਿਲਦੀਆਂ ਆਪਾਂ ਜ਼ਰੂਰ ਦਿੰਨੇ ਆ ਜੀ। ਇਹ ਕਲਰ ਕਿਉਂਕਿ ਉਹ ਜਿਹੜਾ ਆਪਾਂ ਲੈ ਕੇ ਆਉਣੇ ਆ ਨਾ ਪਲੇਨ ਕਲਰ, ਉਹ ਸੇਮ ਨਹੀਂ ਮਿਲਦਾ। ਇਹਦੇ 'ਚ ਥੋੜੀ ਪਰਪਲ ਦੀ ਟੋਨ ਆਉਂਦੀ ਹੈਗੀ, ਬਲੂ ਦੇ ਵਿੱਚ ਪਰਪਲ ਦੀ ਟੋਨ ਹੈ, ਇਸ ਕਰਕੇ ਪਲੇਨ ਵਾਲਾ ਕਲਰ ਇਹਦੇ ਨਾਲ ਮੈਚ ਨਹੀਂ ਕਰਦਾ। ਤੇ ਤੁਸੀਂ ਆਪ ਕਰ ਸਕਦੇ ਹੋ ਜੀ। ਸਾਡੇ ਕੋਲ ਕੱਲੀ ਸ਼ਰਟ ਲੈਣੀ, ਸ਼ਰਟ ਵੀ ਦੇ ਦਾਂਗੇ ਆਪਾਂ। ਜਿਹੜੀਆਂ ਭੈਣਾਂ ਨੇ ਕੱਲੀ ਸ਼ਰਟ ਬਾਏ ਕਰਨੀ, ਉਹ ਸ਼ਰਟ ਵੀ ਕਰ ਸਕਦੇ ਆ ਜੀ। ਤੇ ਆਪਾਂ ਮੈਚਿੰਗ ਇਹਦੇ ਨਹੀਂ ਹੈਗੀ ਆਪਣੇ ਕੋਲੇ ਤੇ ਜਾਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਤੁਸੀਂ। ਤੇ ਆ ਗਏ ਜੀ ਸਾਡੀਆਂ ਮਾਤਾਵਾਂ ਦੀ ਵਾਰੀ ਹੁਣ। ਇਹ ਮਾਤਾਵਾਂ ਵਾਲਾ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਲਾਈਟ ਕਲਰ ਆ ਗਿਆ ਜੀ। ਇਹ ਪਹਿਲਾਂ ਵੀ ਬਹੁਤ ਡਿਮਾਂਡ ਦੇ ਵਿੱਚ ਕਲਰ ਰਿਹਾ ਜੀ, ਬਹੁਤ ਸੋਹਣਾ ਕਲਰ ਹੈ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ ਤੁਸੀਂ। ਰੇਟ ਉਹੀ ਰਹਿਣਾ ਜੀ, ਪੰਦਰਾਂ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਥੋੜਾ ਜਿਹਾ ਆ ਗਿਆ ਜੀ ਆਪਣਾ ਖਾਕੀ ਦੇ ਵਿੱਚ ਕਲਰ, ਜਿਵੇਂ ਕਹਿ ਸਕਦੇ ਸਕਿਨ ਕਲਰ ਥੋੜਾ ਡਾਰਕ ਆ ਗਿਆ ਜੀ, ਥੋੜਾ ਜਿਹਾ ਡਾਰਕ ਸਕਿਨ ਕਲਰ ਆ ਗਿਆ। ਮਾਊਸ ਕਲਰ, ਇਹ ਵੀ ਮਾਊਸ ਕਲਰ, ਇਹ ਲਾਈਟ ਆ ਗਿਆ ਜੀ, ਇਹ ਥੋੜਾ ਹੋਰੋਂ ਆ ਗਿਆ ਮਾਊਸ ਕਲਰ, ਇਹ ਵੀ ਸਹੀ ਵਾਲਾ ਮਾਊਸ ਕਲਰ ਆ ਗਿਆ ਡਾਰਕ। ਸਕਰੀਨਸ਼ਾਟ ਲੈ ਕੇ ਜਿਹੜੀ ਵੀ ਸਾਡੀ ਮਾਤਾ ਵਾਸਤੇ ਤੁਸੀਂ ਭੈਣਾਂ ਨੇ ਸੂਟ ਆਪਣੀ ਮੰਮੀ ਵਾਸਤੇ ਬਾਏ ਕਰਨਾ ਹੈਗਾ, ਤੇ ਸਾਰੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਿਓ ਜੀ। ਇਹ ਮੰਮੀਆਂ ਵਾਸਤੇ ਬਹੁਤ ਹੀ ਸੋਹਣੇ ਕਲਰ ਹੈ ਜੀ। ਗੋਲਡਨ ਕਲਰ ਵੀ ਆਪਣਾ ਰਿਪੀਟ ਦੇ ਵਿੱਚ ਜਾ ਰਿਹਾ ਜੀ। ਆਪਾਂ ਕੱਲ ਵੀ ਵੀਡੀਓ ਪਾਈ ਸੀਗੀ ਇੰਸਟਾਗ੍ਰਾਮ ਤੇ ਗੋਲਡਨ ਕਲਰ ਦੀ। ਇੱਕ ਆਪਾਂ ਸਾਰਿਆਂ ਨੂੰ ਰਿਕੁਐਸਟ ਇਹ ਕਰਦੇ ਹਾਂ ਵੀ ਸਾਡਾ ਇੰਸਟਾਗ੍ਰਾਮ ਪੇਜ ਵੀ ਜਰੂਰ ਫੋਲੋ ਕਰਿਆ ਕਰੋ, Sidhuboutiquebarnala Instagram page ਹੈ ਜੀ। ਇੰਸਟਾਗ੍ਰਾਮ ਤੇ ਆਪਾਂ ਇਹ ਸੂਟ ਸਟਿਚ ਕਰਕੇ ਦਿੱਤਾ ਜੀ, ਇਹਦੀ ਵੀਡੀਓ ਪਾਈ ਆਪਾਂ, ਮੈਚਿੰਗ ਨਾਲ ਦੁਪੱਟਾ ਲਾਇਆ ਜੀ, ਬਹੁਤ ਹੀ ਸੋਹਣਾ ਸੂਟ ਬਣਿਆ। ਤੇ ਇਹਨੂੰ ਤਾਂ ਕੋਈ ਵੀ ਸਾਡੀਆਂ ਭੈਣਾਂ ਵੀ ਪਾ ਰਹੀਆਂ ਜੀ ਗੋਲਡਨ ਕਲਰ ਨੂੰ, ਤੇ ਮਾਤਾਵਾਂ ਵੀ ਪਾ ਰਹੀਆਂ, ਬਹੁਤ ਸੋਹਣਾ ਕਲਰ ਹੈ ਜੀ। ਤੇ ਇਹ ਆ ਗਿਆ ਜੀ ਪਿੰਕ ਕਲਰ। ਪਹਿਲਾਂ ਆਪਣੇ ਕੋਲੇ ਆਇਆ ਸੀ ਲਵੈਂਡਰ ਕਲਰ, ਤੇ ਇਸ ਵਾਰ ਆਇਆ ਥੋੜਾ ਇਹ ਲਵੈਂਡਰ ਵੀ ਕਹਿ ਸਕਦੇ ਆ, ਪਿੰਕ ਦੇ ਵਿੱਚ ਟੋਨ ਆਏਗੀ, ਥੋੜੀ ਜਿਹੀ ਪਿੰਕ ਟੋਨ ਆਏਗੀ, ਲਵੈਂਡਰ ਕਲਰ ਹੀ ਕਹਿ ਸਕਦੇ ਆ ਆਪਾਂ, ਤੇ ਪਿੰਕ ਵੀ ਕਹਿ ਸਕਦੇ ਆ। ਚਲੋ ਜਿਵੇਂ ਵੀ ਤੁਹਾਨੂੰ ਚੰਗਾ ਲੱਗੇ, ਤੁਸੀਂ ਜਿਹੜਾ ਵੀ ਮਰਜ਼ੀ ਇਹਨੂੰ ਬੁਲਾ ਸਕਦੇ ਹੋ, ਪਿੰਕ ਵੀ ਬੁਲਾ ਸਕਦੇ ਹੋ, ਲਵੈਂਡਰ ਵੀ ਬੁਲਾ ਸਕਦੇ ਹੋ ਜੀ ਕਲਰ ਨੂੰ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ ਜੀ। ਤੇ ਸਾਰੇ ਕਲਰ ਆਪਾਂ ਦਿਖਾਤੇ ਆ, ਵੀਡੀਓ ਪੂਰੀ ਦੇਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।